ਜਲੰਧਰ ਦਿਹਾਤੀ ਪੁਲਿਸ ਵੱਲੋਂ ਸਬ ਡਿਵੀਜ਼ਨ ਫਿਲੌਰ ਦੇ ਵੱਖ-ਵੱਖ ਹਿੱਸਿਆਂ ਵਿੱਚ ਪੰਦਰਾਂ ਅਗਸਤ ਦੇ ਮੱਦੇਨਜ਼ਰ ਫਲੈਗ ਮਾਰਚ ਕੱਢਿਆ ਗਿਆ। ਇਹ ਫਲੈਗ ਮਾਰਚ ਡੀਐਸਪੀ ਦਫ਼ਤਰ ਫਿਲੌਰ ਤੋਂ ਹੁੰਦਾ ਹੋਇਆ ਫਿਲੌਰ ਦੇ ਵੱਖ-ਵੱਖ ਹਿੱਸਿਆਂ ਵਿੱਚ ਦੀ ਰੋਡ ਮਾਰਚ ਕਰਦਾ ਹੋਇਆ ਗੁਰਾਇਆ ਪਹੁੰਚਿਆ ਅਤੇ ਮਾੜੇ ਅਨਸਰਾਂ ਨੂੰ ਵੀ ਚੇਤਾਵਨੀ ਦਿੰਦਾ ਗਿਆ। ਇਸ ਮੌਕੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਐਸਪੀਡੀ ਮੈਡਮ ਜਸਰੂਪ ਕੌਰ ਬਾਠ ਤੇ ਡੀਐਸਪੀ ਫਿਲੌਰ ਸਰਬਜੀਤ ਸਿੰਘ ਨੇ ਦੱਸਿਆ ਕਿ ਪੰਦਰਾਂ ਅਗਸਤ ਦੇ ਮੱਦੇਨਜ਼ਰ ਇਹ ਫਲੈਗ ਮਾਰਚ ਕੱਢਿਆ ਗਿਆ। ਉਹਨਾਂ ਮਾੜੇ ਅਨਸਰਾਂ ਨੂੰ ਸਖਤ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਫਿਲੌਰ ਦੇ ਵਿੱਚ ਕੋਈ ਵੀ ਹੁੱਲੜਬਾਜ਼ੀ ਨਾ ਕਰੇ, ਅਗਰ ਕੋਈ ਹੁੱਲੜਬਾਜ਼ੀ ਕਰਦਾ ਪਾਇਆ ਗਿਆ ਤਾਂ ਉਸ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਮੈਮ, ਤੁਸੀਂ ਅੱਜ ਫਿਲੌਰ ਸ਼ਹਿਰ ਵਿੱਚ ਭਾਰੀ ਫੋਰਸ ਨਾਲ ਤੁਸੀਂ ਅੱਜ ਫਲੈਗ ਮਾਰਚ ਕਰ ਰਹੇ ਹੋ, ਕੀ ਸਾਰਾ ਮਕਸਦ ਹੈ ਜੀ?
ਇਹ ਪੰਦਰਾਂ ਅਗਸਤ ਦੇ ਮੌਕੇ ਤੇ ਤੇ ਵੈਸੇ ਵੀ ਲਾਅ ਐਂਡ ਆਰਡਰ ਨੂੰ ਦੇਖਦੇ ਹੋਏ ਫਿਲੌਰ ਸਬ ਡਿਵੀਜ਼ਨ ਦੀ ਪੁਲਿਸ ਨੂੰ ਲੈ ਕੇ ਤੇ ਸਾਡੇ ਅਹ, ਥਾਣਿਆਂ ਦੀ ਪੁਲਿਸ ਦੇ ਨਾਲ ਅੱਜ ਫਲੈਗ ਮਾਰਚ ਕੱਢੀ ਗਈ ਹੈ ਕਿ ਇੱਥੇ ਲਾਅ ਐਂਡ ਆਰਡਰ ਮੇਨਟੇਨ ਰਹੇ, ਮਾੜੇ ਅਨਸਰਾਂ ਨੂੰ ਪਤਾ ਚੱਲ ਜਾਏ ਕਿ ਪੁਲਿਸ ਪ੍ਰੋਐਕਟਿਵ ਹੈ ਤੇ ਅਲਰਟ ਹੈ ਤੇ ਜਿਹੜੇ ਚੰਗੇ ਬੰਦੇ ਉਹਨਾਂ ਨੂੰ ਭਰੋਸਾ ਰਵੇ ਕਿ ਪੁਲਿਸ ਉਹਨਾਂ ਦੇ ਨਾਲ ਹੈ ਜੀ।
ਜੀ। ਜੀ। ਜੀ। ਠੀਕ ਹੈ, ਜਿਹੜੀ ਫਲੈਗ ਮਾਰਚ ਹੈ ਇਹ ਪਿੰਡਾਂ ਵਿੱਚ ਵੀ ਜਾਊਗੀ ਕਿ ਇਕੱਲੇ ਸ਼ਹਿਰ ਦੀ ਸੀ?
ਸ਼ਹਿਰ 'ਚ ਵੀ ਹੈ ਜੀ, ਪਿੰਡਾਂ 'ਚ ਵੀ ਹੈ। ਜਿਹੜੇ ਸਾਡੇ ਹੌਟ ਸਪੌਟਸ ਹੈ, ਜਿੱਥੇ ਜ਼ਿਆਦਾ ਲਾਅ ਐਂਡ ਆਰਡਰ ਸਿਚੁਏਸ਼ਨ ਹੁੰਦੀ ਹੈ, ਕੋਈ ਕ੍ਰਾਈਮ ਜ਼ਿਆਦਾ ਹੁੰਦਾ, ਸਾਰੀ ਜਗ੍ਹਾ ਜਾ ਰਹੇ ਹੈ।
ਠੀਕ ਹੈ, ਜਿੱਦਾਂ ਪੰਦਰਾਂ ਅਗਸਤ ਦਾ ਦਿਹਾੜਾ ਹੈਗਾ, ਕੀ ਮਾੜੇ ਅਨਸਰਾਂ ਨੂੰ ਕੀ ਚੇਤਾਵਨੀ ਦੇਣਾ ਚਾਹੁੰਦੇ?
ਸਾਡੀ ਤਾਂ ਇਹੀ ਚੇਤਾਵਨੀ ਹੈ ਜੀ, ਅਸੀਂ ਮੁਸਤੈਦ ਹੈ, ਅਲਰਟ ਹੈ, ਪ੍ਰੋਐਕਟਿਵ ਹੈ।
ਸਰ ਦੱਸਿਓ ਜੀ, ਅੱਜ ਫਲੈਗ ਮਾਰਚ ਕੱਢਿਆ ਹੈਗਾ ਸਬ ਡਿਵੀਜ਼ਨ ਫਿਲੌਰ ਦੇ ਵਿੱਚ।
ਅ, ਬਿਲਕੁਲ ਜੀ, ਇਹ, ਅ, ਜਲੰਧਰ ਦਿਹਾਤੀ ਦੇ ਸਾਰੀਆਂ ਹੀ ਸਬ ਡਿਵੀਜ਼ਨ ਦੇ ਵਿੱਚ ਅੱਜ ਮਾਣਯੋਗ ਐਸਐਸਪੀ ਸਾਹਿਬ ਦੇ ਦਿ- ਦਿਸ਼ਾ ਨਿਰਦੇਸ਼ ਹੇਠ ਸਬ ਡਿਵੀਜ਼ਨ ਫਿਲੌਰ ਦੇ ਵਿੱਚ ਮੈਡਮ ਐਸਪੀ ਡੀ ਸਾਡੇ ਉਹਨਾਂ ਦੇ ਸੁਪਰਵਿਜ਼ਨ ਦੇ ਹੇਠ ਜਿਹੜਾ ਫਲੈਗ ਮਾਰਚ ਕੱਢਿਆ ਗਿਆ, ਉਹ ਅ, ਫਿਲੌਰ ਸਬ ਡਿਵੀਜ਼ਨ ਦੇ ਵੱਖ-ਵੱਖ ਏਰੀਆ ਫਿਲੌਰ ਤੇ ਅ, ਗੁਰਾਇਆਂ ਦੇ ਜੋ ਵੱਖ-ਵੱਖ ਏਰੀਆਜ਼ ਹੈਗੇ ਨੇ, ਉਹਨਾਂ ਦੇ ਵਿੱਚ ਕੱਢਿਆ ਗਿਆ। ਸੋ ਇਹਦਾ ਮੇਨ ਜੋ ਮਕਸਦ ਹੈ ਕਿ ਜਿਵੇਂ ਅ, ਪੰਦਰਾਂ ਅਗਸਤ ਆ ਰਹੀ ਹੈ, ਉਹਦੇ ਸੰਬੰਧ ਦੇ ਵਿੱਚ ਤੇ ਇੱਕ ਲੋਕਾਂ ਦੇ ਵਿੱਚ ਇੱਕ ਸੈਂਸ ਆਫ ਸਿਕਿਉਰਿਟੀ ਲੈ ਕੇ ਆਉਣ ਲਈ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਮਾੜੇ ਅਨਸਰ ਜਿਹੜੇ ਹੈਗੇ ਨੇ, ਉਹ ਉਹਨਾਂ ਨੂੰ ਸੁਚੇਤ ਕਰਨ ਲਈ ਜੋ ਇਹ ਕੱਢਿਆ ਗਿਆ ਤੇ ਸਮੇਂ-ਸਮੇਂ ਤੇ ਜਿਹੜੇ ਸਾਡੀ ਇਹ ਪ੍ਰੈਕਟਿਸ ਜਿਹੜੀ ਹੈ ਉਹ ਚੱਲਦੀ ਰਹਿੰਦੀ ਹੈ।
ਸਰ, ਲੋਕਾਂ ਨੂੰ ਕੀ ਅ, ਅਪੀਲ ਤੇ ਮੈਸੇਜ?
ਅ, ਬਿਲਕੁਲ ਜੀ, ਇਹਦੇ ਵਿੱਚ ਇੱਕ ਅਸੀਂ ਅ, ਸ- ਅ, ਅਪੀਲ ਵੀ ਕਰਾਂਗੇ ਕਿ ਲੋਕਾਂ ਨੂੰ ਅ, ਜਿਵੇਂ ਕਿ ਪੰਦਰਾਂ ਅਗਸਤ ਆ ਰਹੀ ਹੈ ਤੇ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਜਗ੍ਹਾ ਤੇ ਕੋਈ ਵੀ ਕੋਈ ਬੈਗ ਜਾਂ ਕੋਈ ਵਹੀਕਲ ਜਿਹੜਾ ਸ਼ੱਕੀ ਹਾਲਾਤ ਦੇ ਵਿੱਚ ਖੜਾ ਜਾਂ ਕਿਤੇ ਬੈਗ ਪਿਆ ਮਿਲਦਾ, ਕੋਈ ਵੀ ਕਿਸੇ ਤਰ੍ਹਾਂ ਦੀ ਚੀਜ਼, ਤਾਂ ਉਹਦੀ ਤੁਰੰਤ ਜਿਹੜੀ ਆ ਉਹ ਇਤਲਾਹ ਪੁਲਿਸ ਨੂੰ ਦਿੱਤੀ ਜਾਵੇ ਤਾਂ ਜੋ ਉਹਨੂੰ ਵੈਰੀਫਾਈ ਸਮੇਂ ਰਹਿੰਦੇ ਕਰ ਲਿਆ ਜਾਵੇ ਕਿ ਕੋਈ ਅਣਸੁਖਾਵੀਂ ਘਟਨਾ ਜਾਂ ਇਦਾਂ ਦਾ ਕੁਝ ਨਾ ਹੋਵੇ।